ਭਾਈ ਬਲੰਬਰ ਸਿੰਘ ਜੀ ਆਪ ਜੀ ਨੂੰ ਭਾਈ ਮਣੀ ਸਿੰਘ ਜੀ ਦੇ ਜੀਵਨ ਦੇ ਵਿੱਚੋਂ ਕੁਝ ਬਚਨ ਸਰਵਣ ਕਰਵਾ ਰਹੇ ਸੀ। ਗੁਰਸਿੱਖਾਂ ਦਾ ਜਿਹੜਾ ਜੀਵਨ ਹੈ ਉਹ ਬਹੁਤ ਉੱਚਾ ਤੇ ਸੁੱਚਾ ਹੈ। ਗੁਰੂ ਸਾਹਿਬ ਜੀ ਨੇ ਰਹਿਮਤ ਕੀਤੀ ਹੈ ਸਾਡੇ ਸਾਰਿਆਂ ਤੇ ਹੀ ਕਿ ਜ਼ੁਲਮ ਦੇ ਅੱਗੇ ਕਦੇ ਵੀ ਸਿਰ ਨਹੀਂ ਝੁਕਾਉਣਾ, ਜ਼ੁਲਮ ਦਾ ਹਮੇਸ਼ਾ ਡਟ ਕੇ ਮੁਕਾਬਲਾ ਕਰਨਾ ਹੈ। ਇਸੇ ਕਰਕੇ ਹੀ ਭਾਈ ਮਣੀ ਸਿੰਘ ਜੀ ਦੀ ਜਿਹੜੀ ਸ਼ਹੀਦੀ ਆ ਉਹ ਹੁੰਦੀ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ, ਬੇਨਤੀ ਕਰੀਏ ਕਿ ਸਤਿਗੁਰੂ ਜੀ ਕਿਰਪਾ ਕਰਨੀ, ਬਖਸ਼ਿਸ਼ ਕਰਨੀ, ਸਾਨੂੰ ਗੁਰਸਿੱਖੀ ਦੀ ਦਾਤ ਬਖਸ਼ਣੀ। ਤੇ ਖਾਸ ਕਰਕੇ ਮਾਈਆਂ ਨੂੰ, ਬੀਬੀਆਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਛੋਟੇ ਬੱਚੇ ਨੇ, ਯਤਨ ਕਰਿਆ ਕਰੋ ਬੱਚਿਆਂ ਦੇ ਜਿਹੜੇ ਕੇਸ ਆ ਉਹ ਨਹੀਂ ਕਤਲ ਕਰਾਉਣੇ, ਕਿਉਂਕਿ ਮਾਵਾਂ ਦਾ ਇਹ ਫਰਜ਼ ਬਣਦਾ ਹੈ ਵੱਡੇ ਹੋ ਕੇ ਜੋ ਮਰਜ਼ੀ ਕਰਨ, ਪਰ ਜੇਕਰ ਮਾਂ ਦੀ ਸਿੱਖਿਆ, ਮਾਂ ਦਾ ਉਪਦੇਸ਼ ਹੋਏਗਾ ਤੇ ਬੱਚਾ ਵੱਡਾ ਹੋ ਕੇ ਵੀ ਕਦੇ ਗਲਤ ਰਸਤੇ ਨਹੀਂ ਚੱਲਦਾ। ਜੇਕਰ ਮਾਵਾਂ ਹੀ ਬੱਚਿਆਂ ਦੇ ਕੇਸ ਕਤਲ ਕਰਾਉਣ ਲੱਗ ਜਾਣ ਤੇ ਭਗਤ ਜੀ ਕਹਿੰਦੇ ਨੇ ਜੇ ਮਾਂ ਹੀ ਬੱਚੇ ਨੂੰ ਜ਼ਹਿਰ ਦੇ ਦੇਵੇ ਤੇ ਫਿਰ ਉਹਦੀ ਰੱਖਿਆ ਕੌਣ ਕਰੂਗਾ? ਗੁਰੂ ਸਾਹਿਬ ਨੇ ਅੰਮ੍ਰਿਤ ਦਿੱਤਾ, ਅੰਮ੍ਰਿਤ ਕੌੜਾ ਵਿਖਿਆ ਮੀਠੀ ਸਾਕਤ ਕੀ ਬਿਦ ਨੈਣੋ ਡੀਠੀ। ਸੋ ਅੰਮ੍ਰਿਤ ਧਾਰੀ ਹੋਣਾ ਹੈ ਤੇ ਜ਼ਹਿਰ ਤੋਂ ਬਚਣਾ ਹੈ, ਤਾਂ ਹੀ ਸਾਡਾ ਜਿਹੜਾ ਜੀਵਨ ਹੈ ਉਹ ਸਵਰ ਸਕਦਾ। ਆਓ ਇੱਕ ਧਾਰਨਾ ਪੜ੍ਹਨੀ ਹੈ। ਭਾਈ ਮਣੀ ਸਿੰਘ ਜੀ ਜਿਨ੍ਹਾਂ ਨੇ ਆਪਣਾ ਬੰਦ-ਬੰਦ ਤੇ ਕਟਵਾ ਲਿਆ, ਪਰ ਪਿਆਰਿਓ ਗੁਰਸਿੱਖੀ ਨੂੰ ਉਹਨਾਂ ਨੇ ਦਾਗ ਨਹੀਂ ਲੱਗਣ ਦਿੱਤਾ, ਆਪਣਾ ਆਪ ਤੇ ਕੁਰਬਾਨ ਕਰ ਦਿੱਤਾ। ਪਰ ਜੋ ਬਖਸ਼ਿਸ਼ਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਭਾਈ ਮਣੀ ਸਿੰਘ ਜੀ ਨੇ ਪ੍ਰਾਪਤ ਕੀਤੀਆਂ, ਸ਼ਹੀਦ ਦਾ ਦਰਜਾ ਐਵੇਂ ਪ੍ਰਾਪਤ ਨਹੀਂ ਹੁੰਦਾ। ਆਓ ਪੜ੍ਹਿਓ ਸਾਰੇ ਇੱਕ ਵਾਰੀ, ਸਮਾਂ ਨਹੀਂ ਬਹੁਤਾ ਵਿਚਾਰਦਾ। ਮਹਾਂਪੁਰਖ ਸੰਤ ਬਾਬਾ ਲੱਖਾ ਸਿੰਘ ਜੀ, ਜਿਨ੍ਹਾਂ ਦੀ ਰਸਨਾ ਤੋਂ ਆਪਾਂ ਇਹ ਇਤਿਹਾਸ ਵੀ ਸਰਵਣ ਕਰਨਾ ਹੈ, ਬਚਨ ਸਰਵਣ ਕਰਨੇ ਹਨ, ਕਿਉਂਕਿ ਜ਼ਰੂਰੀ ਹੈ। ਮਹਾਂਪੁਰਖ ਸੰਤ ਬਾਬਾ ਲੱਖਾ ਸਿੰਘ ਜੀ ਹਮੇਸ਼ਾ ਹੀ ਜਦੋਂ ਵੀ ਪੂਰਨਮਾਸ਼ੀ ਹੁੰਦੀ ਹੈ ਜਾਂ ਕੋਈ ਵੀ ਸਮਾਗਮ ਹੁੰਦਾ, ਤੇ ਉਹ ਜਿਹੜਾ ਵੀ ਕੋਈ ਦਿਨ ਲੰਘ ਕੇ ਜਾਂਦਾ, ਕਿਉਂਕਿ ਕਈ ਲੋਕ ਕਹਿ ਦਿੰਦੇ ਆ ਨਾਨਕਸਰ ਵਾਲੇ ਆਪਦੇ ਬਾਬਿਆਂ ਦੀਆਂ ਬਰਸੀਆਂ ਹੀ ਮਨਾਉਂਦੇ ਆ, ਇਹ ਸ਼ਹੀਦਾਂ ਦੇ ਦਿਨ ਨਹੀਂ ਮਨਾਉਂਦੇ, ਇਹ ਗੁਰੂਆਂ ਦੇ ਦਿਨ ਨਹੀਂ। ਪਰ ਯਾਦ ਰੱਖਿਓ, ਜਦੋਂ ਵੀ ਕੋਈ ਦਿਨ ਆਉਂਦਾ ਹੈ ਤੇ ਹਮੇਸ਼ਾ ਸਾਰੇ ਸ਼ਹੀਦਾਂ ਸਿੰਘਾਂ ਨੂੰ ਯਾਦ ਕੀਤਾ ਜਾਂਦਾ। ਗੁਰੂ ਸਾਹਿਬਾਨਾਂ ਦੇ ਜਿਹੜੇ ਦਿਹਾੜੇ ਆ ਉਹ ਵੀ ਮਨਾਏ ਜਾਂਦੇ ਨੇ ਸਾਰੇ। ਪਰ ਜੇਕਰ ਤੁਸੀਂ ਥੋੜ੍ਹਾ ਜਿਹਾ ਧਿਆਨ ਦਿਓਗੇ ਤੇ ਤੁਹਾਨੂੰ ਫੇਰ ਹੀ ਪਤਾ ਲੱਗਣਾ, ਜੇ ਨਿੰਦਿਆ ਕਰਨ ਵਾਲੇ ਪਾਸੇ ਹੀ ਲੱਗੇ ਰਹਿਣਾ ਤੇ ਫੇਰ ਤੇ ਦਿਸਣਾ ਹੀ ਕੁਝ ਨਹੀਂ ਤੁਹਾਨੂੰ। ਤੋ ਇਸ ਕਰਕੇ ਮਹਾਂਪੁਰਖ ਹਮੇਸ਼ਾ ਹੀ ਜੋ ਵੀ ਦਿਨ ਹੁੰਦਾ ਤੇ ਉਹਦੇ ਪ੍ਰਥਾਏ ਬਚਨ ਬਾਬਾ ਜੀ ਸਰਵਣ ਕਰਵਾਉਂਦੇ ਨੇ ਹਮੇਸ਼ਾ। ਤੇ ਆਓ ਪੜ੍ਹਿਓ ਸਾਰੇ ਪਿਆਰ ਦੇ ਵਿੱਚ। ਸਿੱਖੀ ਨੂੰ ਦਾਗ ਨਹੀਂ ਲਾਇਆ, ਟੋਟੇ ਟੋਟੇ ਹੋ ਗਏ ਸੂਰਮੇ। ਸਿੱਖੀ ਨੂੰ ਦਾਗ ਨਹੀਂ ਲਾਇਆ, ਟੋਟੇ ਟੋਟੇ ਹੋ ਗਏ ਸੂਰਮੇ। ਸਿੱਖੀ ਨੂੰ
ਸਿੱਖੀ ਨੂੰ ਦਾਗ ਨਹੀਂ ਲਾਇਆ, ਟੋਟੇ ਟੋਟੇ ਹੋ ਗਏ ਸੂਰਮੇ। ਸਿੱਖੀ ਨੂੰ ਦਾਗ ਨਹੀਂ ਲਾਇਆ, ਟੋਟੇ ਟੋਟੇ ਹੋ ਗਏ ਸੂਰਮੇ।
ਬੀਬੀਆਂ ਬੋਲੋ, ਸਿੱਖੀ ਨੂੰ ਦਾਗ ਨਹੀਂ ਲਾਇਆ, ਸਿੱਖੀ ਨੂੰ ਦਾਗ ਨਹੀਂ ਲਾਇਆ, ਟੋਟੇ ਟੋਟੇ ਹੋ ਗਏ ਸੂਰਮੇ। ਸਿੱਖੀ ਨੂੰ ਦਾਗ ਨਹੀਂ ਲਾਇਆ, ਟੋਟੇ ਟੋਟੇ ਹੋ ਗਏ ਸੂਰਮੇ। ਸਿੱਖੀ ਨੂੰ ਸਿੱਖੀ ਨੂੰ ਦਾਗ ਨਹੀਂ ਲਾਇਆ। ਬੋਲੋ ਸਾਰੇ। ਟੋਟੇ ਟੋਟੇ ਜੀ ਹੋ ਗਏ ਸੂਰਮੇ, ਟੋਟੇ ਟੋਟੇ ਜੀ ਹੋ ਗਏ ਸੂਰਮੇ।
ਟੋਟੇ ਜੀ ਹੋ ਗਏ ਸੂਰਮੇ, ਟੋਟੇ ਟੋਟੇ ਹੋ ਗਏ ਸੂਰਮੇ।
ਟੋਟੇ ਟੋਟੇ ਜੀ ਹਾਂਜੀ, ਸਿੱਖੀ ਨੂੰ ਦਾਗ ਨੀ ਲਾਇਆ, ਟੋਟੇ ਟੋਟੇ ਹੋ ਗਏ ਸੂਰਮੇ। ਸਿੱਖੀ ਨੂੰ ਦਾਗ ਨੀ ਲਾਇਆ, ਟੋਟੇ ਟੋਟੇ ਹੋ ਗਏ ਸੂਰਮੇ।
ਸਿੱਖੀ ਨੂੰ ਦਾਗ ਨਹੀਂ ਲਾਇਆ, ਟੋਟੇ ਟੋਟੇ ਹੋ ਗਏ ਸੂਰਮੇ। ਸਿੱਖੀ ਨੂੰ ਦਾਗ ਨਹੀਂ ਲਾਇਆ, ਟੋਟੇ ਟੋਟੇ ਹੋ ਗਏ ਸੂਰਮੇ।
ਸਿੱਖੀ ਨੂੰ ਦਾਗ ਨੀ ਜੋ ਤੋ ਪ੍ਰੇਮ ਖਿਲਨ ਕਾ ਚਾਓ, ਸਿਰ ਤਰ ਤਲੀ ਗਲੀ ਮੇਰੀਆਂ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਸੋ ਆਓ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਅਗਲਾ ਸਮਾਂ ਬਾਬਾ ਜੀ ਦਾ ਹੈ, ਪਿਆਰ ਦੇ ਨਾਲ ਬਚਨ ਸਰਵਣ ਕਰਕੇ ਲਾਹੇ ਪ੍ਰਾਪਤ।